ਇਹ ਬਹਿ ਕੇ ਕਰਵਾਉਂਦੇ ਨੇ ਸਾਰੇ ਇੱਥੇ।
ਨਹੀਂ, ਨਸ਼ੇ ਤੇ ਹੁੰਦੇ ਆ, ਨਸ਼ੇ ਦੀ ਨਹੀਂ ਗੱਲ।
ਹਾਂ, ਜੋ ਚਿੱਟਾ ਚਾਹੀਦਾ ਤੁਹਾਨੂੰ, ਟੀਕੇ ਚਾਹੀਦੇ, ਚਰਸ ਚਾਹੀਦੀ, ਛਾਉਣੀ, ਉਹ ਲੈ ਲਓ, ਸਭ ਮਿਲਦਾ ਇੱਥੋਂ। ਆਹ ਦੇਖੋ ਭਾਜੀ, ਇਹ ਇਹ ਉਹ ਸਰਕਾਰੀ ਫਲੈਸ਼ਾਂ ਨੇ। ਇੱਧਰ ਆਓ, ਆਹ ਵੇਖੋ, ਉਹ ਵੇਖੋ, ਇਹ ਉਹ ਸਰਕਾਰੀ ਫਲੈਸ਼ਾਂ ਨੇ ਜਿੱਥੇ ਨਸ਼ੇ ਹੁੰਦੇ ਨੇ। ਉਹ ਵੇਖੋ, ਉੱਪਰ ਫੋਇਲ ਪੇਪਰ ਪਿਆ ਟੈਂਕੀ ਦੇ ਉੱਤੇ, ਇੱਥੇ ਸਮੈਕਾਂ ਪੀਤੀਆਂ ਜਾਂਦੀਆਂ। ਇੱਧਰ ਆਓ, ਆਹ ਵੇਖੋ, ਇੱਧਰ ਵੇਖੋ, ਆਹ ਆਹ ਵੀ ਫਲੈਸ਼ ਵੇਖੋ, ਉਹ ਵੇਖੋ, ਸ਼ਰੇਆਮ ਫੋਇਲ ਪੇਪਰ ਪਏ ਨੇ ਸ਼ਰੇਆਮ। ਬੰਦਾ ਪੁੱਛੇ ਫਲੈਸ਼ 'ਚ ਫੋਇਲ ਪੇਪਰ ਦਾ ਕੀ ਕੰਮ ਆ? ਸ਼ਰੇਆਮ। ਆ ਇੱਧਰ ਆਓ, ਇੱਧਰ ਆਓ ਭਾਈ, ਆਹ ਵੇਖੋ, ਆਹ ਵੇਖੋ, ਆਹ ਟੀਕੇ ਪਏ, ਆਹ ਵੇਖੋ, ਆਹ ਵੇਖੋ ਜੀ, ਆਹ ਆਹ ਕੀ ਗੱਲ ਦੱਸੋ?
ਹੱਥ ਨਾ ਲਾਇਓ।
ਆਹ ਵੇਖੋ, ਸ਼ਰੇਆਮ ਟੀਕੇ ਲੱਗਦੇ ਨੇ, ਸ਼- ਸ਼ਰੇਆਮ ਇੱਥੇ ਫਲੈਸ਼ਾਂ 'ਚ ਚਿੱਟਾ ਪੀਤਾ ਜਾਂਦਾ ਵਾ। ਆਹੋ, ਆ ਪੁੰਜ ਬੰਦਾ ਪੁੱਛੇ ਵਾਸ਼ਰੂਮ 'ਚ ਸਿਲਵਰ ਪੇਪਰ ਦਾ ਕੀ ਕੰਮ ਹੈਗਾ? ਆਹ ਦੇਖੋ, ਆਹ ਸਿਲਵਰ ਪੇਪਰ ਆਹ ਕਾਲਾ ਹੋਇਆ, ਆਹ ਵੇਖ ਲਓ ਤੁਸੀਂ, ਲਾਗੋਂ ਵਿਖਾ ਦਿਓ, ਸੜਿਆ ਹੋਇਆ ਜੇ। ਸੜਦਾ ਤਾਂ ਹੀ ਹੈ ਨਾ, ਉਹ ਪੀਂਦੇ ਪੁੰਦੇ ਆ। ਆਹ ਆ ਵੀ ਪਈਆਂ ਜੇ ਸਰਿੰਜਾਂ ਉੱਪਰ ਸ਼ਰੇਆਮ ਇੱਥੇ ਭਾਜੀ, ਸ਼ਰੇਆਮ। ਉਹ ਉਹ ਟੈਂਕੀ ਤੇ ਵੇਖ ਲਓ, ਉੱਥੇ ਵੀ ਪਈਆਂ ਜੇ ਸਰਿੰਜਾਂ। ਇੱਥੇ ਇੱਥੇ ਬਾਹਰੋਂ ਵੀ ਮੁੰਡੇ ਆ ਕੇ, ਇਹ ਵਾਸ਼ਰੂਮ ਸਰਕਾਰੀ ਨੇ, ਇੱਥੇ ਬਾਹਰੋਂ ਵੀ ਮੁੰਡੇ ਆ ਕੇ ਇੱਥੇ ਹੀ ਨਸ਼ਾ ਕਰਦੇ ਨੇ। ਕਿਉਂ? ਇਹ ਕੈਂਟ ਜਿਹੜਾ ਹੈਗਾ ਬੜਾ ਸੇਫ ਇਲਾਕਾ ਮੰਨਿਆ ਜਾਂਦਾ ਵਾ ਤੇ ਲੋਕਾਂ ਨੂੰ ਲੱਗਦਾ ਇੱਥੇ ਕੋਈ ਆਂਦਾ ਜਾਂਦਾ ਨਹੀਂ, ਐਸ ਕਰਕੇ ਇੱਥੇ ਜਿੰਨਾ ਨਸ਼ਾ ਹੁੰਦਾ ਵਾ ਇਹ ਸਰਕਾਰੀ ਫਲੈਸ਼ਾਂ 'ਚ ਹੁੰਦਾ। ਹੋਮ ਡਿਲੀਵਰੀਆਂ ਹੋਣ ਲੱਗ ਪਈਆਂ ਨਸ਼ੇ ਦੀਆਂ ਸਾਡੇ ਇਲਾਕੇ 'ਚ। ਤੇ ਤੇ ਮੇਰੀ ਹੱਥ ਜੋੜ ਬੇਨਤੀ ਆ ਸਾਰਿਆਂ ਨੂੰ ਕਿ ਵੀਡੀਓ ਇੰਨੀ ਕੁ ਵਾਇਰਲ ਕਰਾਇਓ ਤਾਂ ਕਿ ਮੰਤਰੀਆਂ ਤੱਕ, ਭਗਵੰਤ ਮਾਨ ਜੀ ਤੱਕ ਪਹੁੰਚੇ, ਜਿਹੜੇ ਕਹਿੰਦੇ ਰੰਗਲਾ ਪੰਜਾਬ। ਰੰਗਲਾ ਪੰਜਾਬ ਨਹੀਂ, ਕੰਗਲਾ ਪੰਜਾਬ ਬਣ ਜਾਣਾ ਜੇ। ਅਗਲੀ ਜਿਹੜੀ ਜਨਰੇਸ਼ਨ ਆਣੀ ਨਾ, ਉਹ ਵਿੰਗੀ ਟੇਢੀ ਪੈਦਾ ਹੋਣੀ ਆ, ਕਿਉਂਕਿ ਲੋਕੀ ਨਸ਼ਿਆਂ 'ਚ ਹੀ ਇੰਨਾ ਵੜ ਗਏ ਹੋਏ ਨੇ।
ਆਪਣਾ ਨਾਮ?
ਜੀ, ਕੀ ਨਾਮ ਹੈ, ਕਿਹੜਾ ਇਲਾਕਾ?
ਮੇਰਾ ਨਾਮ ਜੀ ਵਰੁਣ ਸਰੀਨ ਆ, ਮੈਂ ਸਦਰ ਬਾਜ਼ਾਰ ਅੰਮ੍ਰਿਤਸਰ ਕੈਂਟ ਦਾ ਰਹਿਣ ਵਾਲਾ ਵਾਂ। ਅੱਜ ਤਕਰੀਬਨ ਇੱਕ ਵ ਬਾਰਾਂ ਇੱਕ ਵਜੇ ਇੱਕ ਇੱਥੇ ਲੜਕਾ ਵਾ ਸੰਜੂ, ਠੀਕ ਆ, ਜੋ ਕਿ ਡਰੱਗ ਅਡਿਕਟਿਡ ਆ, ਉਹ ਇੱਥੇ ਸੜਕ 'ਤੇ ਡਿੱਗ ਪਿਆ। ਨਸ਼ੇ ਦੀ ਬਹੁਤ ਜ਼ਿਆਦਾ ਓਵਰਡੋਜ਼ ਲੈ ਲਈ ਸੀ ਉਹਨੇ ਅਤੇ ਉਹਨੂੰ ਅਸੀਂ ਚੁੱਕ ਕੇ ਕਿਸੇ ਦੁਕਾਨ 'ਚ ਬਹਾਇਆ, ਪੱਖਾ ਪੁੱਖਾ ਅ, ਚਲਾਇਆ ਤਾਂ ਕਿ ਉਹ ਠੀਕ ਹੋ ਜਾਏ, ਬਟ ਉਹ ਨੋਰਮਲ ਨਹੀਂ ਹੋਇਆ। ਅਸੀਂ ਮੌਕੇ 'ਤੇ ਕੰਟੋਨਮੈਂਟ ਐਸ ਐਚ ਓ ਸਾਹਿਬ ਨਾਲ ਗੱਲ ਕੀਤੀ, ਉਹਨਾਂ ਨੇ ਤੁਰੰਤ ਕਾਰਵਾਈ ਕਰਦੇ ਹੋਏ ਇੱਥੇ ਮੁਲਾਜ਼ਮ ਭੇਜੇ ਨੇ ਅਤੇ ਹੁਣ ਉਹਨੂੰ ਇੱਕ ਸੌ ਅੱਠ 'ਤੇ ਹੋਸਪਿਟਲ ਲੈ ਕੇ ਗਏ ਨੇ।
ਗੁਰੂ ਨਾਨਕ ਹਸਪਤਾਲ। ਕੀ ਵੇਖਣ ਨੂੰ ਕੀ ਲੱਗਦਾ ਪਿਆ?
ਦੇਖਣ ਨੂੰ ਇਹੀਓ ਲੱਗਣ ਦਾ ਜੀ ਬਹੁਤ ਘੱਟ ਉਮੀਦ ਆ ਉਹਦੀ ਜ- ਬਚਣ ਦੀ, ਕਿਉਂਕਿ ਬਹੁਤ ਮਾੜੇ ਹਾਲਾਤ ਨੇ ਉਹਦੇ ਅਤੇ ਸ਼ਾਇਦ ਹੀ ਉਹ ਬਚੇ।
ਨਸ਼ਾ ਉਹਨੇ ਕਿਹੜਾ ਕੀਤਾ ਸੀਗਾ?
ਨਸ਼ਾ ਜੀ ਕੋਈ ਵੀ, ਤੁਸੀਂ ਇਹ ਸਦਰ ਬਾਜ਼ਾਰ ਕੈਂਟ ਆ, ਮੈਂ ਤੁਹਾਨੂੰ ਖੁੱਲ੍ਹ ਕੇ ਦੱਸਣਾ ਚਾਹਾਂਗਾ, ਇੱਥੇ ਕੋਈ ਵੀ ਨਸ਼ਾ ਪ੍ਰੋਵਾਈਡ ਹੋ ਜਾਂਦਾ, ਚਾਹੇ ਤੁਸੀਂ ਸਮੈਕ ਪੀਣੀ ਹੈ, ਟੀਕੇ ਲਾਣੇ, ਚਰਸ ਲੈਣੀ ਹੈ, ਕੁਛ ਵੀ ਇੱਥੋਂ ਮਿਲ ਜਾਂਦਾ ਵਾ। ਯੂਥ ਦਾ ਬੇੜਾ ਗਰਕ ਹੋਣ ਡਿਆ ਇੱਥੋਂ ਦਾ, ਬੱਚੇ, ਛੋਟੇ ਛੋਟੇ ਬੱਚੇ ਨਸ਼ਿਆਂ 'ਤੇ ਆਉਂਦੇ ਨੇ। ਅਸੀਂ ਅੱਗੇ ਵੀ ਬੜੀ ਪ੍ਰਸ਼ਾਸਨ ਨੂੰ ਜਾ ਕੇ ਬੇਨਤੀ ਕਰ ਰਹੇ ਹਾਂ, ਹੁਣ ਤੇ ਹਾਲਾਤ ਬਦ ਤੋਂ ਬੱਤਰ ਹੋ ਗਏ। ਅੱਜ ਸਾਨੂੰ ਕੈਮਰੇ ਸਾਹਮਣੇ ਆਉਣਾ ਪੈ ਗਿਆ। ਅੱਗੇ ਪਰਸਨਲੀ ਤੌਰ 'ਤੇ ਮਿਲ ਕੇ ਆਉਂਦੇ ਰਹੇ ਹਾਂ, ਕਿਉਂਕਿ ਜੇ ਤਾਂ ਕੰਪਲੇਂਟ ਦੇਵੋ ਪੁਲਿਸ ਨੂੰ ਤਾਂ ਪੁਲਿਸ ਦਾ ਪਹਿਲਾ ਫ- ਅ, ਪਹਿਲਾਂ ਕੀ ਕੰਮ ਹੁੰਦਾ ਵਾ ਕਿ ਜਿਹਦੇ ਖਿਲਾਫ ਕੰਪਲੇਂਟ ਹੋਵੇ ਉਹਨੂੰ ਦੱਸ ਦਿੰਦੀ ਆ ਕਿ ਤੁਹਾਡੇ ਖਿਲਾਫ ਫ- ਫਲਾਣੇ ਬੰਦੇ ਨੇ ਕੰਪਲੇਂਟ ਦਿੱਤੀ, ਫਿਰ ਵੈਰ ਪੈਂਦੇ ਨੇ। ਲੇਕਿਨ ਹੁਣ ਜਿਹੜੇ ਐਸਐਚਓ ਸਾਹਿਬ ਆਏ ਨੇ, ਸਾਨੂੰ ਉਹਨਾਂ ਤੋਂ ਬਹੁਤ ਉਮੀਦ ਆ ਕਿ ਉਹ ਨਸ਼ੇ ਨਸ਼ੇ ਨੂੰ ਠੱਲ ਪਾਣਗੇ, ਕਿਉਂਕਿ ਨਸ਼ੇ ਨਾਲ ਕਈ ਘਰ ਉਜੜ ਗਏ ਨੇ ਤੇ ਗਾਂਹ ਕਈ ਘਰ ਉਜੜ ਜਾਣੇ ਜੀ।
ਇਹ ਕਿੱਥੋਂ ਨਸ਼ਾ ਕਿੱਥੋਂ ਮਿਲ ਲੈ ਰਹੇ ਨੇ ਸਾਰੇ?
ਇਹ ਨਹੀਂ ਜੀ ਪਤਾ। ਵੇਖੋ, ਇੱਥੇ ਤੇ ਇਹ ਹਿਸਾਬ ਆ, ਹੋਮ ਡਿਲੀਵਰੀਆਂ ਤੱਕ ਹੋਣ ਲੱਗ ਪਈਆਂ ਵਾ, ਕਿਉਂਕਿ ਇਹ ਇਹਨਾਂ ਨੂੰ ਜਾਣ ਦੀ ਕਿਤੇ ਲੋੜ ਪੈਂਦੀ ਨਹੀਂ ਆ, ਮੁੰਡੇ ਇੱਥੇ ਆ ਕੇ ਨਸ਼ਾ ਦੇ ਜਾਂਦੇ ਨੇ।
ਕੀ ਹਾਲਾਤ ਕੀ ਇਲਾਕੇ ਦੇ ਤੁਹਾਡੇ?
ਤੇ ਸਰ, ਇਹ ਜਿਹੜਾ ਨੌਜਵਾਨ ਹੈ, ਇਹਦੀ ਉਮਰ ਕਿੰਨੀ ਹੈ, ਕਿੱਧਰ ਦਾ ਰਹਿਣ ਵਾਲਾ ਹੈਗਾ?
ਇਹ ਬਾਈ ਚੌਵੀ ਸਾਲ ਤੋਂ ਜ਼ਿਆਦਾ ਉਮਰ ਨਹੀਂ ਆ। ਸੰਜੂ ਇਹਦਾ ਨਾਮ ਆ। ਪਹਿਲਾਂ ਕੈਂਟ 'ਚ ਰਹਿੰਦਾ ਸੀਗਾ, ਹੁਣ ਇਹ ਕਿਤੇ ਮਾਹਲਾ ਸਾਈਡ ਸ਼ਿਫਟ ਹੋ ਗਏ ਨੇ, ਬਟ ਇਹ ਇੱਥੇ ਹੀ ਘੁੰਮਦਾ ਫਿਰਦਾ ਰਹਿੰਦਾ ਵਾ।
ਕੀ ਹਾਲਾਤ ਕੀ ਹੈ ਤੁਹਾਡੇ ਇਲਾਕੇ ਦੇ ਨਸ਼ੇ ਨੂੰ ਲੈ ਕੇ?
ਹਾਲਾਤ ਬਦ ਤੋਂ ਬੱਤਰ ਹੈ ਜੀ। ਮੈਂ ਤੁਹਾਨੂੰ ਅੱਗੇ ਵੀ ਦੱਸਣ ਦਿਆਂ, ਜਿਹੜੀ ਯੂਥ ਆ ਜਾਂ ਜਨਰੇਸ਼ਨ ਗਾਂਹ ਵਾਲੀ ਆ, ਸਭ ਨਸ਼ੇ ਤੇ, ਇੱਕ ਸਿਗਰਟ ਤੋਂ ਲੈ ਕੇ ਸਮੈਕ ਤੱਕ, ਟੀਕੇ ਤੱਕ, ਸਭ ਇੱਥੇ ਨਸ਼ਾ ਚੱਲਣ ਦਿਆ ਜੀ।
Punjab ਸਰਕਾਰ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਪੰਜਾਬ ਨੂੰ ਰੰਗਲਾ Punjab ਬਣਾਵਾਂਗੇ, ਪਰ ਜੋ
ਹਾਂ, ਰੰਗਲਾ Punjab ਇੱਥੇ ਭੇਜੋ ਹਾਂ ਕਿ ਜਿਹੜਾ ਕਹਿੰਦਾ ਰੰਗਲਾ Punjab, ਬੇੜਾ ਗਰਕ ਕਰਤਾ। ਲੋਕਾਂ ਦੇ ਘਰਾਂ ਦੇ ਘਰ ਉਜੜਨ ਦੇ ਨੇ, ਮਾਵਾਂ ਰੋਂਦੀਆਂ ਪਿੱਟਦੀਆਂ ਬੱਚਿਆਂ ਮਗਰ ਭੱਜਦੀਆਂ ਵਾ ਕਿ ਸਾਡਾ ਬੱਚਾ ਕਿਤੇ nasha ਨਾ ਕਰ ਲੇ, ਤੇ ਇੱਥੇ ਹਟਦਾ ਵਾ ਕੋਈ? ਮੈਂ ਕਹਿੰਦਾ ਜਿਹੜਾ ਵੀ ਕਹਿੰਦਾ ਰੰਗਲਾ Punjab, ਇੱਕ ਵਾਰ ਕੈਂਟ ਹੀ ਭੇਜ ਦਿਓ, ਕਿਸੇ ਹੋਰ ਥਾਂ ਜਾਣ ਦੀ ਲੋੜ ਨਹੀਂ ਆ। ਬਹੁਤ ਬਦ ਤੋਂ ਬੱਤਰ ਆ, nasha ਬਹੁਤ ਜ਼ਿਆਦਾ ਵੱਧ ਗਿਆ ਜੀ ਇੱਥੇ।
ਤੇ ਕਦੇ ਇਲਾਕੇ ਦੇ ਐਮਐਲਏ ਤੱਕ ਤੁਸੀਂ ਪਹੁੰਚ ਨਹੀਂ ਕੀਤੀ?
ਭਾਜੀ, ਐਮਐਲਏ ਜਦੋਂ ਇਲੈਕਸ਼ਨ ਹੁੰਦੇ ਉਦੋਂ ਐਮਐਲਏ ਸਾਡੇ ਤੱਕ ਪਹੁੰਚ ਕਰਦੇ ਤੇ ਬਾਅਦ 'ਚ ਪੁੱਛ ਗਿੱਛਣ ਉਹਨਾਂ ਨੇ ਆਣਾ ਕਿ ਅਸੀਂ ਆਣਾ? ਅਸੀਂ ਤਾਂ ਪੁਲਿਸ ਤੱਕ ਪਹੁੰਚ ਕਰਨੀ ਆ। ਉਹਨਾਂ ਨੇ ਬਾਅਦ 'ਚੋਂ ਕਹਿਣਾ ਜੀ ਥਾਣੇ ਜਾ ਕੇ ਲਪ- ਰਿਪੋਰਟ ਲਿਖਾਓ। ਅਸੀਂ ਤਾਂ ਥਾਣੇ ਦਾ ਤੁਹਾਨੂੰ ਅੱਗੇ ਆਪ ਬੀਤੀ ਦੱਸਤੀ ਆ, ਅਸੀਂ ਥਾਣੇ ਪਹਿਲਾਂ ਹੀ ਕਹਿ ਤਾ ਹੋਇਆ ਵਾ। ਲੇਕਿਨ ਹੁਣ ਵਾਲੇ ਜਿਹੜੇ ਐਸਐਚਓ ਸਾਹਿਬ ਨੇ, ਉਹਨਾਂ ਨਾਲ ਜ਼ਰੂਰ ਗੱਲ ਹੋਈ ਸੀ ਤਾਂ ਉਹਨਾਂ ਨੇ ਸਾਨੂੰ ਉਮੀਦ ਵੀ ਜਤਾਈ ਆ ਕਿ ਉਹ ਠੱਲ ਪਾਣਗੇ, ਤੇ ਬਾਕੀ ਉਹਨਾਂ ਤੇ ਡਿਪੈਂਡ ਕਰਦਾ ਉਹ ਕੀ ਕਰਦੇ ਨੇ।
ਠੀਕ।
Thank you, ਧੰਨਵਾਦ।
ਧੰਨਵਾਦ।
ਆ ਮਾਮਲਾ ਹੀ ਹੈ।
ਨਹੀਂ, ਸਾਡੇ ਸੀਨੀਅਰ ਅਫਸਰਾਂ ਨੂੰ ਪੁੱਛ ਲਓ ਜੋ ਵੀ ਹੈ।
ਥੋੜਾ ਨਹੀਂ, ਥੋੜਾ ਦੱਸ ਦਿਓ, ਤੁਸੀਂ ਆਏ ਮੌਕੇ ਤੇ ਆਏ ਮਾੜਾ ਜਿਹਾ।
ਅਹ ਅੱਜ ਇੱਕ ਸੂਚਨਾ ਮਿਲੀ ਸੀ ਕਿ ਆਪਣੇ ਸਦਰ ਕੈਂਟ ਕੋਈ ਨੌਜਵਾਨ ਜਿਹੜਾ ਵਾ ਕੋਈ ਗਰਮੀ ਗੁਰਮੀ ਕਰਕੇ ਚਾਹੇ ਕਿਸ ਤਰੀਕੇ ਦੇ ਨਾਲ ਇੱਥੇ ਪਿਆ ਵਾ, ਤੇ ਮਤਲਬ ਮੌਕੇ ਤੇ ਪਹੁੰਚੋ। ਜੋ ਮੌਕੇ ਤੇ ਆਇਆ ਵਾ ਤੇ ਉਹ ਪੱਖੇ ਥੱਲੇ ਪਿਆ, ਉਹਨੂੰ ਚੈੱਕ ਚੁੱਕ ਕਰਾਇਆ, ਹਾਰਟ ਬੀਟ ਇੱਕ ਸੌ ਅੱਠ ਤੇ ਟੈਲੀਫੋਨ ਕੀਤਾ ਵਾ, ਉਹ ਆ ਗਈ ਆ। ਬਸ ਇਹਨਾਂ ਨੂੰ ਜੋ ਵੀ ਇਹਦਾ ਡਾਕਟਰੀ ਇਲਾਜ ਇਹਨਾਂ।
ਸਰ, ਇਲਾਕਾ ਕਿਹੜਾ ਤੇ ਕਿੰਨੀ ਉਮਰ ਕਿੰਨੀ ਹੈ ਨੌ- ਨੌਜਵਾਨ ਦੀ?
ਇਹ ਸਦਰ ਦਾ ਹੀ, ਇਹਦੇ ਮੰਮੀ ਡੈਡੀ ਦੀ ਡੈਥ ਦੱਸਦੇ ਹੋ ਗਈ ਆ, ਤੇ ਬਾਕੀ ਇਹਦਾ ਪਤਾ ਕਰਦੇ ਆ ਵਾਰਸ ਕੌਣ ਆ।
ਕੀ ਨਾਂ ਕੀ ਬੈ- ਮੁੰਡੇ ਦਾ ਪਤਾ ਮੁੰਡਾ?
ਸੰਜੇ, ਸੰਜੇ ਨਾਂ, ਮਤਲਬ ਸੰਜੂ।
ਸੰਜੂ।
ਨਸ਼ੇ ਦਾ ਨਸ਼ੇ ਦਾ ਆਦੀ ਹੈ ਜੀ।
ਇਹ ਨਹੀਂ ਕੁਝ ਕਹਿ ਸਕਦੇ ਦੇਖੋ ਜੀ।
ਸਰ, ਜਿਸ ਤਰ੍ਹਾਂ ਮੁਹੱਲਾ ਵਾਲੇ ਵੀ ਕਹਿ ਰਹੇ ਕਿ ਇੱਥੇ nasha ਬੜਾ ਵਿਕਦਾ ਤੇ nasha ਹੀ ਕੀਤਾ ਹੋਇਆ ਵੱਲੋਂ ਕਹਿੰਦੇ।
ਨਹੀਂ, ਇਹਦੇ ਬਾਰੇ ਆਪਾਂ ਨੂੰ ਹਜੇ ਕੋਈ ਪਤਾ ਨਹੀਂਗਾ, ਬਾਕੀ ਵੈਰੀਫਾਈ ਕਰਦੇ ਆ ਸਾਰੀ ਗੱਲ।
ਨਹੀਂ, ਉਹ ਸਾਹ ਹੈਗੇ ਲੜਕੇ ਚ ਜੀ?
ਹਾਂਜੀ ਹਾਂਜੀ।
ਆ ਗਏ ਆਏ।